సిగా ਵੀ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਹੇ ਜੀ ਕਿ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣੀਆਂ ਚਾਹੀਦੀਆਂ ਔਰ ਮਿਲ ਰਹੀਆਂ ਮੈਂ ਮਰੀਜ਼ਾਂ ਨਾਲ ਗੱਲ ਕੀਤੀ ਹੈ ਜਿਹੜੇ ਦਾਖਲ ਹੈ ਉਹਨਾਂ ਦੇ ਨਾਲ ਵੀ ਜਿਹੜੇ ਆਪੀਡੀਸ ਖੜੇ ਨੇ ਸਾਰਿਆਂ ਨੂੰ ਪੁੱਛਿਆ ਦਵਾਈ ਹੁਣ ਸਾਰੀ ਮਿਲਦੀ ਹੈ ਦਵਾਈ ਬਾਜ਼ਾਰੋਂ ਨਹੀਂ ਲੈਣੀ ਪੈ ਰਹੀ ਔਰ ਟੈਸਟ ਵੀ ਜਿਹੜੇ ਆ ਗਏ ਆ ਆਈ वुड ਸੇ ਕਿ ਜੇ 100% ਨਹੀਂ ਤਾਂ 95 96% ਹੋ ਰਹੇ ਆ ਕਿ ਦੇਖੋ ਮਸ਼ੀਨ ਖਰਾਬ ਹੋ ਗਈ ਕੁਝ ਹੋ ਗਿਆ ਉਹਦੇ ਚ ਥੋੜੀ-ਮੋਟੀ ਕੁਡੀਸਰਪਸ਼ਨ ਹੋ ਗਈ ਤਾਂ ਹੋ ਗਈ ਆਦਰਵਾਇਜ਼ ਟੈਸਟ ਵੀ ਹੋ ਰਿਹਾ ਜੀ ਨੇ ਦੋ ਨਵੀਆਂ ਅਫਸਿਲਟੀਜ਼ ਸ਼ੁਰੂ ਕੀਤੀਆਂ ਸੀਗੀਆਂ ਉਹ ਅੱਛਾ ਇੰਪੈਕਟ ਆ ਉਹਦਾ ਔਰ ਉਹ ਰਿਕਰੂਟਮੈਂਟ ਚੱਲਦੀ ਪਈ ਆ ਸਾਡੇ ਸਟਾਫ ਨਰਸਸ ਦੀ ਵੀ ਪੈਰਾਮੈਡੀਕਸ ਦੀ ਵੀ ਔਰ ਡਾਕਟਰਸ ਦੀ ਵੀ ਹੋਪਫੁਲੀ ਬਹੁਤ ਜਲਦੀ ਆ ਜਾਣਗੇ ਡਾਕਟਰ ਦੀ ਸ਼ਾਰਟੇਜ ਹੈਗੀ ਆ ਜਿਵੇਂ ਮੈਡੀਕਲ ਸਪੈਸ਼ਲਿਸਟਸ ਇੱਥੇ ਪਹਿਲਾਂ ਸੀ ਰਿਜ਼ਾਈਨ ਕਰ ਗਿਆ ਉਹਨੂੰ ਆਨੰਦਪੁਰ ਸਾਹਿਬ ਤੋਂ ਅਸੀਂ 5 ਦਿਨ ਡਿਊਟੀ ਲਈ ਆ ਇੱਕ ਦਿਨ ਮੋਰੰਡੇ ਤੋਂ ਲਈ ਆ ਇਸੇ ਤਰ੍ਹਾਂ ਜਿਹੜੇ ਗਾਇਨੋਕੋਲੋਜਿਸਟ ਕੋਈ ਹੈ ਆਬਡੈਟ੍ਰੀਸ਼ਨ ਵੀ ਕੋਈ ਹੈ ਉਹਦੇ ਚ ਥੋੜਾ ਜਿਹਾ ਵੇਟਿੰਗ ਪੀਰੀਅਡ ਹੈ ਸਪੈਸ਼ਲਿਸਟ ਦੀ ਕਮੀ ਹੈ ਹੁਣ ਅੱਗੇ ਜਦੋਂ ਪਿਛਲੇ ਸਾਲ ਜਦੋਂ ਲੋਕ ਪੋਸਟ ਗ੍ਰੈਜੂਏਸ਼ਨ ਕਰਕੇ ਆਏ ਸੀ ਜਿੰਨੇ ਬੰਦਿਆਂ ਨੇ ਬੋਰਡ ਭਰਿਆ ਇਸ ਵਾਰੀ ਹੁਣ ਮਈ ਜੂਨ ਦੇ ਵਿੱਚ ਦੋਨਾਂ ਦੇ ਐਗਜ਼ਾਮ ਹੋ ਜਾਣਗੇ ਬੱਚੇ ਆਣਗੇ ਉਹਦੇ ਨਾਲ ਸਾਡੀ ਜਿਹੜੇ ਡਿਸਟ੍ਰਿਕਟ ਹਸਪੀਟਲ ਆ ਤੇ ਸਬਡਿਵੀਜ਼ਨ ਹਸਪੀਟਲ ਉਹਨਾਂ ਦੀ ਸਪੈਸ਼ਲਿਸਟ ਦੀ ਕਮੀ ਪੂਰੀ ਹੋ ਜਾਏਗੀ ਇਸੇ ਤਰ੍ਹਾਂ ਅਸੀਂ ਜਿਹੜੇ 400 500 ਜਿਹੜੇ ਆ ਗਿਆ ਸਾਡੇ ਡਾਕਟਰ ਜਿਹੜੇ ਆ ਗਿਆ ਐਮਬੀਬੀਐਸ ਡਾਕਟਰ ਐਮਰਜੈਂਸੀ ਡਾਕਟਰ ਸਟਾਫ ਸੋ ਇਹ ਵਾਲੀਆਂ ਜਿਹੜੀਆਂ ਕਮੀਆਂ ਆ ਗਈਆਂ ਇਹ ਕਿਉਂਕਿ ਦਵਾਈਆਂ ਅਸੀਂ ਖਰੀਦ ਲਈ ਜਾਂ ਦੇਤਿਆਂ ਟੈਸਟਾਂ ਦਾ ਅਸੀਂ ਬੰਦੋਬਸਤ ਕਰਤਾ ਬਿਲਡਿੰਗ ਦੀ ਰਿਪੇਅਰ ਦਾ ਕੰਮ ਸ਼ੁਰੂ ਹੋ ਰਿਹਾ ਲੇਕਿਨ ਜਿਹੜੇ ਡਾਕਟਰ ਆ ਉਹ ਤਾਂ ਟ੍ਰੇਨ ਕਰਨੇ ਪੈਣਗੇ ਜਿਉਂਨਾਂ ਨੂੰ ਥੋੜਾ ਜਿਹਾ ਇਟ ਵਿਲ ਟੇਕ ਇਟ ਅ ਲिटल ਬੀ ਟਾਈਮ ਉਹ ਆਪਣੇ ਇਸ ਸਾਲ ਦੇ ਵਿੱਚ ਡਿਸਟ੍ਰਿਕਟ ਹਸਪੀਟਲਸ ਅਰिजिनल ਹਸਪੀਟਲ ਅਗਲੇ ਸਾਲ ਜਿਹੜੇ ਕਮਿਊਨਿਟੀ ਹੌਸਪਟਲ ਸਾਰਿਆਂ ਦੀ ਜਿਹੜੀ ਡਾਕਟਰਸ ਦੀ ਕਮੀ ਵੀ ਪੂਰੀ ਹੋ ਜਾਏ ਸਰ ਕਿਹੜੀਆਂ ਦੋ ਫਸਿ ਮੈਡੀਸਨ ਦੀ ਅਵੇਲੇਬਿਲਟੀ ਆ ਕਿ ਸਾਰੀਆਂ ਦਵਾਈਆਂ ਹਸਪਤਾਲ ਚ ਦੇਣੀਆਂ ਬਾਹਰੋਂ ਲਿਖ ਕੇ ਪਰਚੇ ਨਹੀਂ ਦੇਣੀਆਂ ਦੂਜਾ ਹੈਗਾ ਜਿਹੜਾ ਟੈਸਟ ਹੋਣਾ ਜਾਂ ਹਸਪਤਾਲ ਚ ਹੋਏਗਾ ਜੇ ਹਸਪਤਾਲ ਚ ਨਹੀਂ ਹੋਏਗਾ আল্টਰਾਸਾਉਂਡ ਜਿਸ ਤਰ੍ਹਾਂ ਹੁੰਦਾ ਉਹਦੇ ਜਿਹੜੇ ਪਹਿਲੇ ਬੜੇ ਯੂਜ਼ਰ ਚਾਰजेस ਆ ਪੇਸ਼ੈਂਟ ਨੇ ਉਹ ਨਹੀਂ ਦੇਣੇ ਆ ਜੇ ਬਾਹਰੋਂ 700 ਦਾ ਟੈਸਟ ਹੁੰਦਾ ਤੇ ਟੈਸਟ ਉਹ ਅੰਦਰ ਜਿਹੜਾ ਹੈਗਾ ਯੂਜ਼ਰ ਚਾਰजेस 200 ਰੁਪਏ ਤੇ 200 ਰੁਪਏ ਪੇਸ਼ੈਂਟ ਇੱਥੇ ਜਮ੍ਹਾਂ ਕਰਾਏਗਾ ਲੇਕਿਨ ਉਹ 700 ਰੁਪਏ ਵਾਲਾ ਟੈਸਟ ਉਹਦਾ ਫ੍ਰੀ ਹੋਏਗਾ ਬਾਹਰ ਉਹਨੂੰ ਸਰਕਾਰ ਪੇ ਕਰੇਗੀ ਬਾਕੀ ਜਿਹੜਾ ਉਹਦਾ ਬੈਲੈਂਸ ਹੈ 500 ਰੁਪਏ ਉਹ ਸਰਕਾਰ ਪੇ ਕਰੇਗੀ ਸੋ ਇਹ ਵਾਲੀਆਂ ਫੈਸਿਲਿਟੀਆਂ ਦੋਨੋਂ ਕੰਮ ਕਰ ਰਹੀਆਂ ਹੀਮ ਹੁਣ ਮੈਂ ਉਹਨਾਂ ਨੂੰ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਪਾਤਾ ਵੀ ਉਹਦੀ ਕਮੀ ਨਹੀਂ ਆਣੀ ਚਾਹੀਦੀ ਕਿਉਂਕਿ ਉਹ ਦਵਾਈ ਬਾਹਰੋਂ ਨਹੀਂ ਮਿਲਦੀ ਹੈ ਔਰ ਬਹੁਤ ਮਹਿੰਗੀ ਦਵਾਈ ਹੈ ਪੇਸ਼ੈਂਟ ਨਹੀਂ ਖਰੀਦ ਸਕਦਾ ਸੋ ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਸਾਰੀਆਂ ਜਿਹੜੀਆਂ ਚੇਂਜਸ ਜੋ ਅਸੀਂ ਨਵੇਂਆ ਕੀਤੀਆਂ ਹੈਗੀਆਂ ਉਹ ਉਹਦਾ ਅਸਰ ਜਿਹੜਾ ਹੈਗਾ ਉਹ ਜ਼ਮੀਨ ਤੇ ਸਭ ਨੂੰ ਨਜ਼ਰ ਆ ਰਿਹਾ ਸਰ ਸਿੱਖ ਜੀ ਸਾਹਿਬ ਤੁਹਾਡੇ 2 ਵਜੇ ਤੱਕ ਖੁੱਲਦੀ ਹੈ ਸਰ ਉਹਨਾਂ ਆਰਾਊਂਡ ਦੀ ਕਲੌਕ ਰੀਡ ਕਰਦੇ 2 ਵਜੇ ਤੱਕ ਵੀ ਰਹਿੰਦੇ ਹੈ ਨੇ ਬਿਨੇ ਕੰਮ ਕਰਤੀ। ਨਹੀਂ ਨਹੀਂ ਉਹ ਉਹ ਜਿਹੜਾ ਡਿਸਟ੍ਰਿਕਟ ਹਸਪੀਟਲ ਦੇ ਉੱਤੇ ਉਹਨਾਂ ਨੂੰ ਮੇਰੇ ਵੱਲੋਂ ਕਹਿ ਦਿਓ ਜੀ ਉਹਨਾਂ ਨੂੰ ਨਹੀਂ ਤਾਂ ਉਹ ਤੇ ਐਕਸ਼ਨ ਹੋਏਗਾ। ਉਹਨਾਂ ਨੇ 24/7 ਕਰਨਾ ਚਾਹੀਦਾ। ਜੀ। ਔਰ ਤੁਸੀਂ ਉਹਨਾਂ ਵਾਸਤੇ ਇਹ ਵੀ ਕਰੋ ਵੀ ਜਿਹੜੇ ਐਮਰਜੈਂਸੀ ਪੇਸ਼ੈਂਟ ਆਦੇ ਉਹਨਾਂ ਦੇ ਟੈਸਟ ਵੀ ਹੋਣੇ ਚਾਹੀਦੇ। ਉਹ ਤਾਂ ਨਹੀਂ ਖੋਲਦੇ ਆ ਕਿਈ ਜਗ੍ਹਾ ਤੇ। ਈਵਨ ਸਬ-ਡਿਵੀਜ਼ਨਲ ਹਸਪੀਟਲ ਤੇ 24 ਘੰਟੇ ਕਰ ਰਹੇ ਆ। ਉਹਨਾਂ ਦਾ ਬੰਦਾ ਆਇਆਗਾ ਹੁਣ ਕੋਈ? ਹਾਂਜੀ। ਬਲਾਉਰ। ਕਿ ਸਰ ਪੋਜ਼ਿਟਿਵ ਹੈ ਜੀ। ਪੇਸ਼ੈਂਟਸ ਕਹਦੇ ਹੁਣ ਸਾਨੂੰ ਦਵਾਈ ਮਿਲਦੀ ਹੈ ਜੀ। ਪਹਿਲਾਂ ਸਾਨੂੰ ਅੱਧੀ ਅੱਧੀ ਦਵਾਈ ਦਿੰਦੇ ਹੁਣ ਉਹ ਦਵਾਈ ਵੀ ਇੱਥੋਂ ਮਿਲਦੀ ਹੈ ਜਿਹਦੇ ਨਾਲ ਠੀਕ ਹੋਣਾ ਵੀ ਇੱਥੋਂ ਤੇ ਕੀ ਲੱਗਦਾ ਵੀ ਜਿਹੜੀ ਔਰਤਾਂ ਕਿੰਨਾ ਫਾਇਦਾ ਹੋਵੇਗਾ ਸਰਕਾਰ ਵੱਲੋਂ ਦੇਖੋ ਜਿਹੜਾ ਆਰਥਿਕ ਤੌਰ ਤੇ ਤਾਂ ਇਹ ਹੈਗਾ ਵੀ ਜਿਹੜੇ ਜ਼ਿਆਦਾ ਬੰਦੇ ਗਰੀਬ ਬੰਦੇ ਆ ਇਹਸ ਦੀ ਸਟਡੀ ਸੀ ਵੀ ਆਊਟ ਆਫ ਪਾਕਟ ਐਕਸਪੈਂਸ ਜਿਹੜੇ ਆ ਗਿਆ ਨਾ ਜੀ ਜੇ ਕੋਈ ਬੰਦੇ ਨੂੰ ਨਾਮਰਾਦ ਬਿਮਾਰੀ ਹੋ ਜਾਏ ਤਾਂ ਉਹਨੂੰ ਆਪਣਾ ਖਰਚਾ ਕਰਨਾ ਪੈ ਜਾਏ ਕਿ ਉਹਨੂੰ ਕਰਜ਼ਾ ਲੈਣਾ ਪੈਂਦਾ ਗਹਿਣੇ ਵੇਚਨੇ ਪੈਂਦੇ ਆ ਜਾਂ ਆਪਣਾ ਕੋਈ ਜ਼ਮੀਨ ਘਰ ਉਹਨੂੰ ਗਹਿਣੇ ਰੱਖਣਾ ਪੈਂਦਾ ਸੀ ਜਾਂ ਵੇਚਣਾ ਵੀ ਪੈ ਜਾਂਦਾ ਸੀ ਹੁਣ ਜਿਹੜਾ ਚਾਹੇ ਸਾਡੇ ਆਮ ਆਦਮੀ ਕਲੀਨਿਕ ਜਿੱਥੇ 1 ਕਰੋੜ ਬੰਦਿਆਂ ਨੇ ਇਹਦੇ ਨਾਲ ਜਿਹੜਾ ਟੋਟਲ ਜਿਹੜਾ ਪੇਸ਼ੈਂਟ ਨੂੰ ਬੈਨੀਫਿਟ ਹੈ ਨਾ ਜੀ ਉਹ ਘੱਟੋ ਘੱਟ ਵੀ 1000 ਕਰੋੜ ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਜੇ ਮੈਂ ਸਾਰੇ ਦੁਆਵਾਂ ਸਾਰਾ ਦੁਆਵਿਆਂ ਦਾ ਟੈਸਟਾਂ ਦਾ ਸਾਰਾ ਕੈਲਕੂਲੇਟ ਕੀਤਾ ਸੀ ਉਹ ਤਕਰੀਬਨ ਤਕਰੀਬਨ 800 ਹੋ ਜਾ 1000 ਕਰੋੜ ਦਾ ਜਿਹੜਾ ਹੈਗਾ ਉਹ ਲੋਕਾਂ ਨੂੰ ਆਪਣੀ ਜੇਬ ਚੋਂ ਪੈਸੇ ਨਹੀਂ ਖਰਚਣੇ ਪੈਣਗੇ ਉਹ ਪੈਸੇ ਸਰਕਾਰ ਖਰਚਦੀ ਆ ਹੁਣ ਜੋ ਕਿ ਲੋਕਾਂ ਦੇ ਹੀ ਪੈਸੇ ਆ ਟੈਕਸ ਦੇ ਪੈਸੇ ਆ ਸੋ ਇਹ ਮਾਨ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਆ ਕਿ ਜਿਹੜੇ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਆ ਬਹੁਤ ਘਟਿਆ ਹੋਇਆ ਔਰ ਲੋਕਾਂ ਨੂੰ ਜਿਹੜੀਆਂ ਇਸੇ ਤਰ੍ਹਾਂ ਜਿਹੜੇ ਐਕਸੀਡੈਂਟਸ ਦੇ ਵਿਕਟਮ ਹੋਣਾ ਵਾਸਤੇ ਵੀ ਜਿਹੜੀ ਸਾਡੀ ਚਾਹੇ ਉਹ ਸੜਕ ਸੁਰੱਖਿਆ ਫੋਰਸ ਆ ਜਾਂ ਫ੍ਰਿਸਟੇਸ ਸਕੀਮ ਹੈ ਉਹ ਬਹੁਤ ਵਧੀਆ ਬਹੁਤ ਪੋਜ਼ਿਟਿਵ ਰਿਪੋਰਟਸ ਆ ਰਹੀਆਂ ਹੋ। ਕਿਸੇ ਵੀ ਚਾਹੇ ਆਪਾਂ ਡਿਵੈਲਪਡ ਕੰਟਰੀ ਹੋਵੇ ਮੈਂ ਅਮਰੀਕਾ ਦੀ ਗੱਲ ਕਰਾਂ ਜਾਂ ਯੂਰਪ ਦੀ ਗੱਲ ਕਰਾਂ ਉੱਥੇ ਵੀ ਕੁਝ ਲੋਕ ਹੁੰਦੇ ਆ ਜਿਹੜੇ ਵੈਲ ਟੂ ਡੂ ਆ ਦੇ ਪ੍ਰੇਫਰ ਕਰੇ ਸਾਨੂੰ ਜਿਹੜੀ ਕਸਟਮਾਈਜ਼ਡ ਹੈ ਪਰਸਨਲਾਈਜ਼ਡ ਕੇਅਰ ਸਾਜਾ ਫਾਈਵ ਸਟਾਰ ਟ੍ਰੀਟਮੈਂਟ ਉਹ ਸਾਨੂੰ ਮਿਲੇ। ਲੇਕਿਨ ਕੋਈ ਮਜਬੂਰੀ ਚ ਨਾ ਜਾਵੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਮੈਂ ਵੀ ਕਹਿ ਰਿਹਾ ਇਹ ਕਿ ਕੋਈ ਇਸ ਕਰਕੇ ਨਾ ਜਾਵੇ ਕਿ ਸਰਕਾਰੀ ਹਸਪਤਾਲ ਚ ਦਵਾਈ ਨਹੀਂ ਮਿਲਦੀ ਡਾਕਟਰ ਨਹੀਂ ਹੈ ਟੈਸਟ ਨਹੀਂ ਹੈ ਇਹ ਚੀਜ਼ਾਂ ਨਹੀਂ ਹੋਣਗੀਆਂ ਸੂਰਤ 19 21 ਦਾ ਫਰਕ ਹੋ ਸਕਦਾ ਅਜੀ ਕੋਸ਼ਿਸ਼ ਕਰਾਂਗੇ ਉਹ ਵੀ ਨਾ ਹੋਵੇ ਕਈ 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 ਮਸਲਿਆਂ ਦੇ ਵਿੱਚ ਹੋ ਸਕਦਾ ਸਰਕਾਰੀ ਹਸਪਤਾਲ ਪ੍ਰਾਈਵੇਟ ਤੋਂ ਬਿਹਤਰ ਕਰੀਏ ਅਸੀਂ ਪਰ ਵੀ ਅਸੀਂ ਉਹਨਾਂ ਵਰਗੇ ਹੋਣ ਜਾਂ ਉਹਨਾਂ ਤੋਂ ਬਿਹਤਰ ਹੋਣ ਸਾਡੀਆਂ ਸਹੂਲਤਾਂ ਹੋ ਜੇ ਹੋਣ ਆਪਣੀ ਖੁਸ਼ੀ ਨਾਲ ਜਿਹੜਾ ਬੰਦਾ ਜਾਣਾ ਚਾਹੁੰਦਾ ਉਹ ਪ੍ਰਾਈਵੇਟ 'ਚ ਜਾਵੇ ਜਿਹਨੇ ਕੋਈ ਜਾ ਕੇ ਆਪਣਾ ਪ੍ਰਾਈਵੇਟ ਨਰਸਿੰਗ ਦਾ ਇਲਾਜ ਕਰਾਣਾ ਉਹ ਕਰਾਵੇ ਉਹ ਪ੍ਰਾਈਵੇਟ ਸੈਕਟਰ ਦਾ ਰੋਲ ਹਮੇਸ਼ਾ ਰਹੇਗਾ ਉਹਦੇ 'ਚ ਅਸੀਂ ਨਾ ਜਿਵੇਂ ਅਸੀਂ ਪਟਿਆਲੇ ਵਿੱਚ ਹੋ ਗਿਆ ਹੁਣ ਮੈਂ ਮੌਲੀ ਦੇ ਵਿੱਚ ਕਰਤਾ ਹੌਲੀ ਹੌਲੀ ਜਿੰਨੇ ਸਾਡੇ ਡਿਸਟ੍ਰਿਕਟ ਹਸਪਤਾਲ ਜਿਵੇਂ ਤੁਹਾਨੂੰ ਕਿਹਾ ਵੀ ਡਾਕਟਰਸ ਦੀ ਸ਼ਾਰਟੇਜ ਹੈ ਡਾਕਟਰ ਸਾਨੂੰ ਹੋਰ ਚਾਹੀਦੇ ਆ ਸੀ ਆਲਟੀਮੇਟਲੀ ਜਿਹੜੀਆਂ ਹੈਗੀਆਂ ਪੀਜੀਆਈ ਵਾਲੀਆਂ ਅਸੀਂ 90% ਸੋਲਤਾ ਜਿਵੇਂ ਪਟਿਆਲੇ ਚਾ ਵੈਂਟੀਲੇਟਰ ਹੈ ਜਿਵੇਂ ਤੁਹਾਡੇ ਮਤਲਬ ਰਜਿੰਦਰਾ ਹਸਪਤਾਲ ਦੇ ਵਿੱਚ ਹੈ ਜਿਹੜੇ ਨਿਊਰੋ ਦੇ ਪੇਸ਼ੈਂਟ ਹੈ ਡਿਜਰੀ ਦੇ ਪੇਸ਼ੈਂਟ ਹੈ ਕਾਰਡੀਓ ਕੈਥ ਲੈਬ ਹੈ ਉਹ ਅਸੀਂ ਜਿਹੜੇ ਸਾਡੇ ਮੈਡੀਕਲ ਕਾਲਜਾਂ ਸ਼ੁਰੂ ਕਰਦੇ ਹਾਂ ਜੀ ਅਸੀਂ ਡਿਸਟ੍ਰਿਕਟ ਹਸਪੀਟਲ ਚ ਆਉਣ ਦੀ ਤੁਹਾਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਪੈਸ਼ਲਿਸਟ ਟ੍ਰੇਨ ਹੋਣਗੇ ਜਦੋਂ ਸਾਰੇ ਸਪੈਸ਼ਲਿਸਟ ਆਗੇ ਉਹ ਅਸੀਂ ਇੱਥੇ ਵੀ ਜਿਵੇਂ ਜਿਹੜਾ ਪੇਸ਼ੈਂਟ ਹੈ ਉਹਨਾਂ ਨੂੰ ਮਤਲਬ ਇਹ ਜਿਹੜੀ ਸਾਰੀ ਸਹੂਲਤ ਹੈ ਉਹ ਚਾਹੇ ਕਾਰਡੀਕ ਮੋਨੀਟਰ ਹੋਵੇ ਜਾਂ ਵੈਂਟੀਲੇਟਰ ਸਪੋਰਟ ਹੋਵੇ ਘੱਟੋ ਘੱਟ ਐਮਰਜੈਂਸੀ ਦੇ ਵਿੱਚ ਇੱਥੇ ਮਿਲਣੀ ਚਾਹੀਦੀ ਜੇ ਪੇਸ਼ੈਂਟ ਨੂੰ ਸ਼ਿਫਟ ਵੀ ਕਰਨਾ ਉਹਦੇ ਤੇ ਸਟੇਬਲਾਈਜ਼ ਕਰਕੇ ਔਰ ਇੱਕ ਜਿਹੜੀ ਐਡਵਾਂਸ ਲਾਈਫ ਸਪੋਰਟ ਦੀਆਂ ਸਾਡੀਆਂ 50 60 ਸੀ ਐਂਬੂਲੈਂਸ ਵੀ ਰੰਗੀਆਂ ਲੈ ਰਹੇ ਆਂ ਉਹਨਾਂ ਦੇ ਵੀ ਜਿਹੜੀ ਕਮੀ ਪੂਰੀ ਕਰ ਰਿਹਾ ਉਹਦੇ ਚ ਐਡਵਾਂਸ ਐਡਵਾਂਸ ਲਾਈਫ سپورਟ ਤੇ ਬੇਸਿਕ ਲਾਈਫ سپورਟ ਵਾਲੀਆਂ ਨਵੀਆਂ ਐਮ뷸ੈਂਸ ਆਣ ਗਿਆ ਉਹਦੇ ਨਾਲ ਸਾਰੀਆਂ ਸਰਵਿਸ ਜੌਰ ਬਿਹਤਰ ਹੋਣ ਗਿਆ ਸੋ ਇਹ ਸਾਰੀ ਪ੍ਰੋਸੈਸ ਸਾਡੀ ਚੱਲ ਰਹੀ ਹੈ ਜਾਰੀ ਗੋਇੰਗ ਪ੍ਰੋਸੈਸ ਹੈ ਥੈਂਕ ਯੂ ਅਚਨ ਜੀ ਚੈਕਿੰਗ ਕੀਤੀ ਜਾ ਰਹੀ ਹੈ ਕਿਦਾਂ ਦੇਖਦੇ ਪਏ ਜਿਹੜੇ ਹਾਲਾਤ ਨੇ ਇੱਥੇ ਦਰੁਸਤ ਲੱਗੇ ਆ ਕੋਈ ਕਮੀ ਦੇਖੀ ਗਈ ਉਹਦੇ ਨਾਲੋਂ ਜਦੋਂ ਮੈਂ ਪਹਿਲਾਂ ਆਇਆ ਸੀਗਾ ਹੁਣ ਇੱਕ ਤਾਂ ਸੀ ਦਵਾਈਆਂ ਭੇਜਿਆ ਮੇਰਾ ਪਰਪਸ ਸੀਗਾ ਵੀ ਦਵਾਈਆਂ ਪਹੁੰਚ ਗਈਆਂ ਸਾਰੇ ਪੀਜ਼ਾ ਨੂੰ ਪੁੱਛਿਆ ਸਾਰੇ ਕਹਿੰਦੇ ਹੁਣ ਦਵਾਈ ਆਸਤਾ ਹੌਤਾ ਮਿਲ ਜੀਏ ਕਿਸੇ ਨੂੰ ਬਾਹਰੋਂ ਦਵਾਈ ਲੈ ਇਸ ਤੋਂ ਸવાય ਜਿਹੜੇ ਐਕਸਰੇ আল্টਰਾਸਾਉਂਡ ਦੀਆਂ ਮਸ਼ੀਨਾਂ ਜਿਹੜੀਆਂ ਆਈਆਂ ਆ ਉਹ ਆ ਰਹੀਆਂ ਰਹੀਆਂ ਟੈਸਟ ਵੀ ਅੰਦਰੋਂ ਹੋ ਰਿਹਾ ਹੈ ਮੇਨ ਸੀਗਾ ਕਿ ਪੇਸ਼ੇਵਰਾਂ ਨੂੰ ਜਿਹੜੀ ਸਾਰੀ ਸਪੋਰਟ ਮਿਲਣੀ ਚਾਹੀਦੀ ਹੈ ਮਿਲ ਰਹੀ ਹੈ ਪਰ ਚ ਜਿਹੜੀਆਂ ਸ਼ਾਰਟਕਮਿੰਗ ਆ ਗਈਆਂ ਜਿਹੜਾ ਮੈਨੂੰ ਪਤਾ ਲੱਗਿਆ ਜਿਵੇਂ ਤੁਹਾਡੇ ਇਥੇ ਮੈਡੀਕਲ ਸਪੈਸ਼ਲਿਸਟ ਨਹੀਂ ਆ ਮੈਂ ਤੋਂ ਨਾਨਕਪੁਰ ਸਾਹਿਬ ਤੋਂ ਡਿਊਟੀ ਲਾਈ ਹੈ ਟੈਂਪੋਰਰੀ ਉਹ ਸਾਡੇ ਕੋਲੇ ਜਨਰਲ ਸ਼ਾਰਟੇਜ ਆ ਗਈ ਹੈ ਪੰਜਾਬ ਦੇ ਵਿੱਚ ਉਹ ਨਵੇਂ ਮੰਦਰ ਖੂਡ ਕਾ ਕੇ ਸਾਰੀ ਰਿਡ ਸਟਾਫ ਦੀ ਰਿਕਰੂਟਮੈਂਟ ਚੱਲਦੀ ਆ ਉਹ ਵੀ ਤੇ ਸਰ ਸਫਾਈ ਨੂੰ ਲੈ ਕੇ ਤੁਹਾਡੇ ਵੱਲੋਂ ਸੰਗਿਆ ਮੈਂ ਥੋੜੀਆਂ ਸਕਸੈਸ ਦਿੱਤੀਆਂ ਰਹਿੰਦੀਆਂ ਹੋਰ ਦਾਸਤਲ ਹੋਰ ਜਿਆਦਾ ਸਾਫ਼ ਹੋਣੇ ਸਰ ਇਹਦੇ ਇਹ ਚੇਤ ਚੈਕਿੰਗ ਚੱਲਦੀ ਰਹੇਗੀ ਜੀ ਕਿਉਂਕਿ ਇਹ ਅਚਨਚੇਤੀ ਸੀਗੀ ਚੱਲਦੀ ਰਹੇਗੀ ਕਿ ਮੈਂ ਹੁਣ ਵੀ ਤੁਹਾਡੇ ਹੋਰ ਵੀ ਜਿਹੜੇ ਮੈਂ ਅਚਨਚੇਤੀ ਚੈਕਿੰਗ ਹਨ ਸਮੂਹ ਨਾਲ ਕਰ ਦੇ ਦਿਆਂਗਾ ਤੇ ਆਈਂ ਦੇਵਤਾ ਮੈਂ ਸਟਾਰਟ ਕਰੀਦਾ